ਇਸ ਵੀਡੀਓ ਦੇ ਵਿੱਚ ਮਲਿਕ ਇੱਕ ਮਾਰਕੀਟ ਦੇ ਵਿੱਚ ਘੁੰਮ ਰਿਹਾ ਹੈ ਤੇ ਮਾਰਕੀਟ ਦੀ ਇੱਕ ਸ਼ਾਪ ਦੇ ਉੱਪਰ ਜਾ ਕੇ ਉਹ ਉਹਨਾਂ ਤੋਂ ਪੁੱਛਦਾ ਹੈ ਕਿ ਤੁਹਾਡੇ ਕੋਲ ਇੰਡੀਅਨ ਫਲੈਗ ਹੈ? ਜਦੋਂ ਸ਼ਾਪ ਵਾਲਾ ਕਹਿੰਦਾ ਹੈ ਕਿ ਸਾਡੇ ਕੋਲ ਇੰਡੀਅਨ ਫਲੈਗ ਨਹੀਂ ਹੈ, ਤਾਂ ਇਹ ਉਸ ਸ਼ਾਪ ਵਾਲੇ ਨੂੰ ਹਿੰਦੀ ਦੇ ਵਿੱਚ ਗਾਲਾਂ ਕੱਢਣ ਲੱਗ ਜਾਂਦਾ ਹੈ ਤੇ ਜਦੋਂ ਉਹ ਵੀਡੀਓ ਦਾ ਤਰਜਮਾ ਕਰਦੀਆਂ ਨੇ ਤਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਮਾਲਕ ਬਹੁਤ ਜ਼ਿਆਦਾ ਗੰਦੇ ਕਮੈਂਟ ਪਾਸ ਕਰ ਰਿਹਾ ਹੈ ਉਹਨਾਂ ਦੇ ਦੇਸ਼ ਦੀ ਕੁੜੀ ਨੂੰ, ਤੇ ਉਸ ਦੇ ਆਧਾਰ ਤੇ ਹੀ ਉਹ ਮਾਲਕ ਨੂੰ ਡਿਟੇਨ ਕਰ ਲੈਂਦੇ ਨੇ, ਗ੍ਰਿਫਤਾਰ ਕਰ ਲੈਂਦੇ ਨੇ। ਉੱਥੇ ਇਸ ਨੂੰ ਦੋ India ਦੇ ਮੁੰਡੇ ਬਹੁਤ ਜ਼ਿਆਦਾ ਤੰਗ ਕਰਨ ਲੱਗ ਜਾਂਦੇ ਨੇ ਤੇ ਉਸ ਨੂੰ ਕਹਿੰਦੇ ਨੇ ਕਿ ਤੂੰ ਸਾਡੇ ਨਾਲ ਚੱਲ। ਇੱਥੋਂ ਤੱਕ ਕਿ ਇਹ ਮੁੰਡੇ ਇਸ ਕੋਰੀਅਨ ਕੁੜੀ ਦਾ ਹੱਥ ਵੀ ਫੜਦੇ ਨੇ ਤੇ ਉਸ ਦੇ ਨਾਲ ਹੋਰ ਵੀ ਕਈ ਘਟੀਆ ਹਰਕਤਾਂ ਕਰਦੇ ਨੇ। ਸੰਨ 2024 ਦੇ ਵਿੱਚ 6,79,000 ਲੋਕਾਂ ਨੇ USA ਦੇ ਵੀਜ਼ੇ ਲਈ ਅਪਲਾਈ ਕੀਤਾ ਸੀ, ਜਿਹਦੇ ਵਿੱਚੋਂ 2,79,000 ਵੀਜ਼ੇ USA ਨੇ ਰਿਜੈਕਟ ਕਰ ਦਿੱਤੇ। ਮਤਲਬ ਕਿ 41% ਵੀਜ਼ੇ ਉਹਨਾਂ ਨੇ ਰਿਜੈਕਟ ਕਰ ਦਿੱਤੇ ਜਿਹੜੇ ਇੰਡੀਅਨ ਲੋਕਾਂ ਨੇ USA ਜਾਣ ਦੇ ਲਈ ਵੀਜ਼ੇ ਲਏ। ਮਤਲਬ ਕਿ 10 ਦੇ ਵਿੱਚੋਂ 4 ਇੰਡੀਅਨਸ ਨੂੰ USA ਨੇ ਵੀਜ਼ਾ ਨਹੀਂ ਦਿੱਤਾ। ਇਹ ਕੱਲੀ ਗੱਲ USA ਦੀ ਨਹੀਂ, ਇੱਥੇ ਤੁਸੀਂ ਸ਼ੈਨੇਗਨ ਵੀਜ਼ਾ ਲਾ ਲਓ, ਇੱਥੋਂ ਤੱਕ ਕਿ ਦੁਬਈ ਨੂੰ ਵੀ ਲਗਾ ਲਓ, ਉਹਨਾਂ ਨੇ ਵੀ ਬਹੁਤ ਜ਼ਿਆਦਾ ਵੀਜ਼ੇ ਰਿਜੈਕਟ ਕਰੇ ਨੇ ਇੰਡੀਅਨ ਦੇ। All over the world Indian ਲੋਕਾਂ ਦੇ ਲਈ ਅੱਜ ਦੇ ਸਮੇਂ ਕਿਸੇ ਵੀ ਵਧੀਆ ਕੰਟਰੀ ਦਾ ਵੀਜ਼ਾ ਲੈਣਾ ਬਹੁਤ ਜ਼ਿਆਦਾ ਔਖਾ ਹੋ ਗਿਆ ਹੈ। ਇਹਨਾਂ ਚੀਜ਼ਾਂ ਦੇ ਨਾਲ ਇੱਕ ਤਾਂ ਇਹ ਨੁਕਸਾਨ ਹੁੰਦਾ ਹੈ ਕਿ ਕਈ ਲੋਕਾਂ ਦੇ ਸੁਪਨੇ ਟੁੱਟਦੇ ਨੇ ਤੇ ਦੂਜਾ ਇਸ ਦੇ ਨਾਲ ਫਾਈਨੈਂਸ਼ੀਅਲੀ ਵੀ ਬਹੁਤ ਜ਼ਿਆਦਾ ਲਾਸ ਹੁੰਦਾ ਹੈ। ਪਿਛਲੇ ਸਾਲ 136 ਕਰੋੜ ਦਾ ਘਾਟਾ ਪਿਆ ਇੰਡੀਅਨਸ ਨੂੰ, ਜਿਨ੍ਹਾਂ ਨੇ ਸ਼ੈਨੇਗਨ ਦਾ ਵੀਜ਼ਾ ਅਪਲਾਈ ਕੀਤਾ ਸੀ ਤੇ ਵੀਜ਼ਾ ਰਿਜੈਕਟ ਹੋ ਗਿਆ ਉਹਨਾਂ ਦਾ। ਇਹ ਸਾਰੇ ਲੋਕਾਂ ਨੂੰ ਜੇਕਰ ਆਪਾਂ ਅਮਾਉਂਟ ਨੂੰ ਕੈਲਕੂਲੇਟ ਕਰੀਏ ਤਾਂ ਉਹ 136 ਕਰੋੜ ਬਣਦੀ ਹੈ। ਕਿਸੇ ਵੀ ਕੰਟਰੀ ਦਾ ਵੀਜ਼ਾ ਲੈਣ ਦੇ ਲਈ 8 ਤੋਂ 10,000 ਰੁਪਇਆ ਤੁਹਾਨੂੰ ਉਸ ਕੰਟਰੀ ਦੀ ਵੀਜ਼ਾ ਫੀਸ ਭਰਨੀ ਪੈਂਦੀ ਹੈ। ਜਦੋਂ ਤੁਹਾਡਾ ਵੀਜ਼ਾ ਰਿਜੈਕਟ ਹੋ ਜਾਂਦਾ ਹੈ ਤਾਂ ਉਹ ਤੁਹਾਡੀ ਫੀਸ ਵੀ ਵਾਪਸ ਨਹੀਂ ਆਉਂਦੀ। ਫੋਰਨ ਕੰਟਰੀਆਂ India ਨੂੰ ਲੈ ਕੇ ਹੁਣ ਇੰਨਾ ਜ਼ਿਆਦਾ ਸਟ੍ਰਿਕਟ ਕਿਉਂ ਹੋਈਆਂ ਨੇ? ਇਸ ਦੇ ਪਿੱਛੇ ਇੱਕ ਬਹੁਤ ਵੱਡਾ ਕਾਰਨ ਜਿਹੜਾ ਸਾਹਮਣੇ ਆਇਆ ਹੈ ਖੁੱਲ੍ਹ ਕੇ, ਉਹ ਹੈ ਜੀ ਸਿਵਿਕ ਸੈਂਸ ਇੰਡੀਅਨ ਲੋਕਾਂ ਦੀ। ਇੰਡੀਅਨਸ ਦੀਆਂ ਕੁਝ ਇਹੀ ਮਾੜੀਆਂ ਹਰਕਤਾਂ ਦੇ ਕਾਰਨ ਇਸ ਤਰ੍ਹਾਂ ਦੇ ਮੀਮਸ ਕੁਝ ਹੁਣ ਬਹੁਤ ਜ਼ਿਆਦਾ ਵਾਇਰਲ ਹੋ ਰਹੇ ਨੇ।
Ah, India, the most spiritual country in the world.
ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਇੰਡੀਅਨਸ ਲੋਕਾਂ ਦੀ ਸਿਵਿਕ ਸੈਂਸ ਇੰਨੀ ਜ਼ਿਆਦਾ ਕਿਉਂ ਵੀਕ ਹੋ ਗਈ ਹੈ, ਕਿਉਂ ਸਾਨੂੰ ਹਰ ਕੋਈ ਟਰੋਲ ਕਰ ਰਿਹਾ ਹੈ, ਇਸ ਕਾਰਨ ਸਾਡੇ ਵੀਜ਼ੇ ਵੀ ਬੰਦ ਹੁੰਦੇ ਜਾ ਰਹੇ ਨੇ ਤੇ ਇਹ ਚੀਜ਼ ਨੂੰ ਅਸੀਂ ਕਿਵੇਂ ਸੁਧਾਰ ਸਕਦੇ ਹਾਂ। ਇਹ ਸਾਰਾ ਕੁਝ ਜਾਣਨ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਇਹਨਾਂ ਨੂੰ ਮਿਲੋ, ਇਹ ਨੇ ਮਲਿਕ ਸ਼ਵਾਸ਼ਵਾਲਕਰ। ਇਹ ਰੀਸੈਂਟਲੀ ਟਰਕੀ ਘੁੰਮਣ ਗਏ ਸਨ। ਆਪਣੀ ਸਾਰੀ ਇਹ ਜਰਨੀ ਨੂੰ ਮਲਿਕ ਨਾਮ ਦਾ ਇਹ ਇਨਸਾਨ ਬਲੌਗ ਦੇ ਰੂਪ ਦੇ ਵਿੱਚ ਰਿਕਾਰਡ ਕਰ ਰਿਹਾ ਸੀ, ਪਰ ਜਿਹੜੇ ਇਹ ਬਲੌਗ ਬਣਾ ਰਿਹਾ ਸੀ ਉਹ ਕੋਈ ਨਾਰਮਲ ਬਲੌਗ ਨਹੀਂ ਸਨ। ਇਸ ਦੇ ਬਲੌਗ ਦੇ ਵਿੱਚ ਸਿਰਫ ਤੇ ਸਿਰਫ ਗਾਲਾਂ ਸੀ ਅਤੇ ਸੈਕਸ਼ੂਅਲੀ ਹਰਾਸਮੈਂਟ ਸੀ। ਇਸ ਵੀਡੀਓ ਦੇ ਵਿੱਚ ਮਲਿਕ ਇੱਕ ਮਾਰਕੀਟ ਦੇ ਵਿੱਚ ਘੁੰਮ ਰਿਹਾ ਹੈ ਤੇ ਮਾਰਕੀਟ ਦੀ ਇੱਕ ਸ਼ਾਪ ਦੇ ਉੱਪਰ ਜਾ ਕੇ ਉਹ ਉਹਨਾਂ ਤੋਂ ਪੁੱਛਦਾ ਹੈ ਕਿ ਤੁਹਾਡੇ ਕੋਲ ਇੰਡੀਅਨ ਫਲੈਗ ਹੈ? ਜਦੋਂ ਸ਼ਾਪ ਵਾਲਾ ਕਹਿੰਦਾ ਹੈ ਕਿ ਸਾਡੇ ਕੋਲ ਇੰਡੀਅਨ ਫਲੈਗ ਨਹੀਂ ਹੈ, ਤਾਂ ਇਹ ਉਸ ਸ਼ਾਪ ਵਾਲੇ ਨੂੰ ਹਿੰਦੀ ਦੇ ਵਿੱਚ ਗਾਲਾਂ ਕੱਢਣ ਲੱਗ ਜਾਂਦਾ ਹੈ। ਇਹ ਇੱਕ ਵੀਡੀਓ ਨਹੀਂ ਹੈ, ਮਾਲਕ ਨੇ ਅਜਿਹੀਆਂ ਪਤਾ ਹੀ ਨਹੀਂ ਕਿੰਨੀਆਂ ਵੀਡੀਓ YouTube ਦੇ ਉੱਪਰ ਪੋਸਟ ਕੀਤੀਆਂ ਨੇ, ਜਿਹਦੇ ਵਿੱਚ ਉਹ ਜਾਂ ਤਾਂ ਗਾਲਾਂ ਕੱਢ ਰਿਹਾ ਹੈ ਜਾਂ ਫਿਰ ਉੱਥੋਂ ਦੀਆਂ ਲੋਕਲ ਕੁੜੀਆਂ ਨੂੰ ਛੇੜ ਰਿਹਾ ਹੈ। ਮਾਲਕ ਨੂੰ ਲੱਗਿਆ ਸੀ ਕਿ ਉਹ ਇਸ ਤਰ੍ਹਾਂ ਦੀਆਂ ਗੰਦੀਆਂ ਮੰਦੀਆਂ ਵੀਡੀਓ YouTube ਦੇ ਉੱਪਰ ਪਾ ਕੇ ਬਹੁਤ ਜ਼ਿਆਦਾ ਮਸ਼ਹੂਰ ਹੋ ਜਾਵੇਗਾ ਤੇ ਵਾਪਸ India ਆ ਜਾਵੇਗਾ, ਕਿਹੜਾ ਇੱਥੇ ਪੁੱਛਣ ਵਾਲਾ ਹੈ। ਪਰ ਮਾਲਕ ਨੂੰ ਤੁਰਕੀ ਦੀ ਪੁਲਿਸ ਗ੍ਰਿਫਤਾਰ ਕਰ ਲੈਂਦੀ ਹੈ, ਗੰਦੇ ਕਮੈਂਟ ਪਾਸ ਕਰਨ ਦੇ ਲਈ, ਕਿਉਂਕਿ ਮਲਿਕ ਦੀਆਂ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਗਈਆਂ ਸਨ ਜਦੋਂ ਉਹ ਤੁਰਕੀ ਦੀ ਕੁੜੀ ਨੂੰ ਕੁਝ ਗਲਤ ਮਲਤ ਬੋਲਦਾ ਹੈ ਤੇ ਇਹ ਵੀਡੀਓ ਤੁਰਕੀ ਪੁਲਿਸ ਦੇ ਕੋਲ ਵੀ ਪਹੁੰਚ ਜਾਂਦੀਆਂ ਨੇ ਤੇ ਜਦੋਂ ਉਹ ਵੀਡੀਓ ਦਾ ਤਰਜਮਾ ਕਰਦੀਆਂ ਨੇ ਤਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਮਾਲਕ ਬਹੁਤ ਜ਼ਿਆਦਾ ਗੰਦੇ ਕਮੈਂਟ ਪਾਸ ਕਰ ਰਿਹਾ ਹੈ ਉਹਨਾਂ ਦੇ ਦੇਸ਼ ਦੀ ਕੁੜੀ ਨੂੰ, ਤੇ ਉਸ ਦੇ ਆਧਾਰ ਤੇ ਹੀ ਉਹ ਮਾਲਕ ਨੂੰ ਡਿਟੇਨ ਕਰ ਲੈਂਦੇ ਨੇ, ਗ੍ਰਿਫਤਾਰ ਕਰ ਲੈਂਦੇ ਨੇ। ਫਿਰ ਮਲਕ ਦੀ ਸ਼ਾਮਤ ਆਉਂਦੀ ਹੈ ਤੇ ਇਸ ਤੋਂ ਮਾਫੀਨਾਮੇ ਵਾਲੀਆਂ ਵੀਡੀਓ ਵੀ ਪੋਸਟ ਕਰਵਾਈਆਂ ਜਾਂਦੀਆਂ ਨੇ, ਉਹ ਵੀ ਡੰਡੇ ਦੇ ਜ਼ੋਰ ਤੇ। ਮਾਲਕ ਇਕੱਲਾ ਨਹੀਂ ਹੈ ਜਿਹੜਾ ਦੂਜੇ ਦੇਸ਼ਾਂ ਦੇ ਵਿੱਚ ਜਾ ਕੇ India ਦੀ ਇਮੇਜ ਨੂੰ ਖਰਾਬ ਕਰ ਰਿਹਾ ਹੈ। ਇਹ ਇਨਸਾਨ ਨੂੰ ਵੀ ਮਿਲੋ, ਇਹ ਅਮਿਤ ਜੈਰੋਵਾਲ ਹੈ। ਇਹ ਉਸ ਤੋਂ ਵੀ ਕਿਤੇ ਜ਼ਿਆਦਾ ਮਹਾਨ ਇਨਸਾਨ ਹੈ। ਇਹ ਹਾਂਗਕਾਂਗ ਦੀ ਘਟਨਾ ਹੈ ਜਿੱਥੇ ਇੱਕ ਕੋਰੀਅਨ ਕੁੜੀ ਹਾਂਗਕਾਂਗ ਦੇ ਸੜਕਾਂ ਦੇ ਉੱਪਰ ਲਾਈਵ ਸਟ੍ਰੀਮਿੰਗ ਕਰ ਰਹੀ ਹੁੰਦੀ ਹੈ। ਅਮਿਤ ਨਾਮ ਦਾ ਇਹ ਇਨਸਾਨ ਹਾਂਗਕਾਂਗ ਦੇ ਵਿੱਚ ਉਸ ਕੋਰੀਅਨ ਕੁੜੀ ਦੇ ਪਿੱਛੇ ਲੱਗ ਜਾਂਦਾ ਹੈ ਤੇ ਉਸ ਨੂੰ ਕਮੈਂਟ ਪਾਸ ਕਰਨ ਲੱਗ ਜਾਂਦਾ ਹੈ। ਇਹ ਕੁੜੀ ਨਾਲ ਦੀ ਨਾਲ ਲਾਈਵ ਸਟ੍ਰੀਮਿੰਗ ਵੀ ਕਰਦੀ ਰਹਿੰਦੀ ਹੈ, ਪਰ ਇਹ ਉੱਥੋਂ ਡਰ ਕੇ ਭੱਜ ਜਾਂਦੀ ਹੈ। ਫਿਰ ਇਸ ਤੋਂ ਅਗਲੇ ਦਿਨ ਹਾਂਗਕਾਂਗ ਦੀ ਪੁਲਿਸ ਅਮਿਤ ਨੂੰ ਵੀ ਡਿਟੇਨ ਕਰ ਲੈਂਦੀ ਹੈ ਤੇ ਇਸ ਦਾ ਵੀ ਚੰਗਾ ਸੇਵਾ ਪਾਣੀ ਉੱਥੇ ਹੁੰਦਾ ਹੈ। ਇਹੀ ਉਹ ਕਾਰਨ ਨੇ ਜਿਨ੍ਹਾਂ ਕਾਰਨ India ਦਾ ਨਾਮ ਖਰਾਬ ਹੁੰਦਾ ਹੈ ਦੂਜੇ ਦੇਸ਼ਾਂ ਦੇ ਵਿੱਚ। ਇਹ ਲੋਕ India ਦੇ ਵਿੱਚ ਤਾਂ India ਦਾ ਨਾਮ ਖਰਾਬ ਕਰਦੇ ਨੇ, ਜਦੋਂ India ਤੋਂ ਬਾਹਰ ਜਾਂਦੇ ਨੇ ਉੱਥੇ ਵੀ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ। 2 ਸਾਲ ਪਹਿਲਾਂ ਕੋਰੀਆ ਦੀ ਇੱਕ ਕੁੜੀ ਮੁੰਬਈ ਦੇ ਵਿੱਚ ਆਉਂਦੀ ਹੈ ਤੇ ਉੱਥੇ ਉਹ ਬਲੌਗਿੰਗ ਕਰ ਰਹੀ ਹੁੰਦੀ ਹੈ। ਉੱਥੇ ਇਸ ਨੂੰ ਦੋ India ਦੇ ਮੁੰਡੇ ਬਹੁਤ ਜ਼ਿਆਦਾ ਤੰਗ ਕਰਨ ਲੱਗ ਜਾਂਦੇ ਨੇ ਤੇ ਉਸ ਨੂੰ ਕਹਿੰਦੇ ਨੇ ਕਿ ਤੂੰ ਸਾਡੇ ਨਾਲ ਚੱਲ। ਇੱਥੋਂ ਤੱਕ ਕਿ ਇਹ ਮੁੰਡੇ ਇਸ ਕੋਰੀਅਨ ਕੁੜੀ ਦਾ ਹੱਥ ਵੀ ਫੜਦੇ ਨੇ ਤੇ ਉਸ ਦੇ ਨਾਲ ਹੋਰ ਵੀ ਕਈ ਘਟੀਆ ਹਰਕਤਾਂ ਕਰਦੇ ਨੇ। ਇਹ ਤਾਂ ਸਾਰੀਆਂ ਹਰਕਤਾਂ ਹੋ ਗਈਆਂ ਹਰਾਸਮੈਂਟ ਦੀਆਂ, ਪਰ ਕਈ ਵਾਰ ਇੰਡੀਅਨਸ ਨੂੰ ਫੋਰਨ ਕੰਟਰੀਆਂ ਦੇ ਵਿੱਚ ਵੀ ਬਹੁਤ ਜ਼ਿਆਦਾ ਰੌਲਾ ਪਾਉਂਦੇ ਰਿਕਾਰਡ ਕੀਤਾ ਗਿਆ ਹੈ। ਅਸੀਂ ਇਹ ਹੱਦ ਤੱਕ ਗਿਰ ਚੁੱਕੇ ਹਾਂ ਕਿ ਅਸੀਂ ਆਪਣੀ ਸਾਰੀ ਦੀ ਸਾਰੀ ਵਿਰਾਸਤ ਨੂੰ ਭੁੱਲ ਚੁੱਕੇ ਹਾਂ ਕਿ ਕਿਸੇ ਸਾਹਮਣੇ ਵਾਲੇ ਇਨਸਾਨ ਦੇ ਨਾਲ ਕਿਵੇਂ ਟਰੀਟ ਕੀਤਾ ਜਾਂਦਾ ਹੈ, ਖਾਸ ਕਰਕੇ ਉਸ ਦੇ ਘਰ ਦੇ ਵਿੱਚ। ਇਸ ਦੇ ਪਿੱਛੇ ਸਭ ਤੋਂ ਵੱਡਾ ਕਾਰਨ ਹੈ ਕਿ India ਦੇ ਸਕੂਲਾਂ ਦੇ ਵਿੱਚ ਸਿਵਿਕ ਸੈਂਸ ਜਾਂ ਫਿਰ ਹਿਊਮਨ ਬਿਹੇਵੀਅਰ ਦੇ ਬਾਰੇ ਬਿਲਕੁਲ ਵੀ ਪੜ੍ਹਾਇਆ ਨਹੀਂ ਜਾਂਦਾ। ਦੂਜੇ ਇਨਸਾਨ ਨੂੰ ਕਿਵੇਂ ਰਿਸਪੈਕਟ ਕਰਨੀ ਹੈ ਕਿ ਉਸ ਨੂੰ ਬੁਰਾ ਨਾ ਫੀਲ ਹੋਵੇ, ਅਜਿਹੀਆਂ ਚੀਜ਼ਾਂ ਕਿਸੇ ਵੀ ਇੰਡੀਅਨ ਸਕੂਲ ਦੇ ਵਿੱਚ ਨਹੀਂ ਸਿਖਾਈਆਂ ਜਾਂਦੀਆਂ। ਇਹ ਵੀ ਇੱਕ ਬਹੁਤ ਵੱਡਾ ਕਾਰਨ ਹੈ ਕਿ ਸਾਨੂੰ ਇੰਡੀਅਨਸ ਨੂੰ ਪਤਾ ਹੀ ਨਹੀਂ ਕਿ ਸਾਹਮਣੇ ਵਾਲੇ ਇਨਸਾਨ ਨੂੰ ਰਿਸਪੈਕਟ ਕਿਵੇਂ ਦੇਣੀ ਹੈ, ਤੇ ਇਹ ਚੀਜ਼ਾਂ ਕਰਨ ਦੇ ਨਾਲ ਸਾਹਮਣੇ ਵਾਲੇ ਇਨਸਾਨ ਦਾ ਦਿਲ ਦੁਖਦਾ ਹੈ। ਸਾਨੂੰ ਇਹਨਾਂ ਚੀਜ਼ਾਂ ਦਾ ਪਤਾ ਹੀ ਨਹੀਂ ਹੈ। ਹੁਣ ਕਈ ਲੋਕ ਕਹਿਣਗੇ ਕਿ ਇੱਥੇ ਇਹ ਚੀਜ਼ਾਂ ਦੱਸਣ ਵਾਲੀਆਂ ਥੋੜੀ ਹੁੰਦੀਆਂ ਨੇ, ਇਹ ਤਾਂ ਨਾਰਮਲੀ ਸਾਰਿਆਂ ਨੂੰ ਪਤਾ ਹੁੰਦੀਆਂ ਨੇ। ਪਰ ਜਾਪਾਨ ਦੇ ਹਰ ਇੱਕ ਸਕੂਲ ਦੇ ਵਿੱਚ ਮੋਰਲ ਐਜੂਕੇਸ਼ਨ ਅਤੇ ਡਿਸਪਲਿਨ ਦਾ ਇੱਕ ਅਲੱਗ ਤੋਂ ਪੀਰੀਅਡ ਹੁੰਦਾ ਹੈ। ਉੱਥੇ ਇੱਕ ਇਹ ਅਲੱਗ ਤੋਂ ਸਬਜੈਕਟ ਹੁੰਦਾ ਹੈ ਜਿੱਥੇ ਇਹ ਸਾਰੀਆਂ ਚੀਜ਼ਾਂ ਸਿਖਾਈਆਂ ਜਾਂਦੀਆਂ ਨੇ ਕਿ ਤੁਸੀਂ ਦੂਜੇ ਇਨਸਾਨਾਂ ਦੇ ਨਾਲ ਕਿਵੇਂ ਵਿਚਰਨਾ ਹੈ, ਕਿਵੇਂ ਗੱਲਬਾਤ ਕਰਨੀ ਹੈ, ਤੇ ਕਿਸੇ ਵੀ ਇਨਸਾਨ ਦਾ ਦਿਲ ਇਹ ਤਰੀਕਿਆਂ ਦੇ ਨਾਲ ਤਾਂ ਤੁਸੀਂ ਬਿਲਕੁਲ ਵੀ ਨਹੀਂ ਦੁਖਾਉਣਾ। ਇੱਥੋਂ ਤੱਕ ਕਿ ਸਿੰਗਾਪੁਰ ਦੇ ਵਿੱਚ ਵੀ ਇਸ ਚੀਜ਼ ਦਾ ਇੱਕ ਅਲੱਗ ਸਬਜੈਕਟ ਹੈ ਜਿੱਥੇ ਬੱਚੇ ਨੂੰ ਇਹ ਸਾਰੀਆਂ ਚੀਜ਼ਾਂ ਸਿਖਾਈਆਂ ਜਾਂਦੀਆਂ ਨੇ ਕਿ ਦੁਨੀਆਦਾਰੀ ਦੇ ਵਿੱਚ ਵਿਚਰਨਾ ਕਿਵੇਂ ਹੈ। ਨਿਊਜ਼ੀਲੈਂਡ ਦੇ ਵਿੱਚ ਵੀ ਰਿਸਪੈਕਟ ਫਾਰ ਅਦਰ ਨਾਮ ਦਾ ਇੱਕ ਸਬਜੈਕਟ ਹੁੰਦਾ ਹੈ ਜਿੱਥੇ ਬੱਚਿਆਂ ਨੂੰ ਇਸ ਚੀਜ਼ ਦੇ ਬਾਰੇ ਹੀ ਦੱਸਿਆ ਜਾਂਦਾ ਹੈ। ਇਸ ਸਬਜੈਕਟ ਦੇ ਵਿੱਚ ਫੋਰਨ ਜਾ ਕੇ ਤਾਂ ਕਿਸੇ ਨਾਲ ਚੰਗਾ ਬਿਹੇਵ ਕਰਨਾ ਬਹੁਤ ਦੂਰ ਦੀ ਗੱਲ ਹੈ, ਅਸੀਂ ਆਪਣੀ ਕੰਟਰੀ ਦੇ ਵਿੱਚ ਵੀ ਬਹੁਤ ਜ਼ਿਆਦਾ ਗੰਦ ਪਾਉਂਦੇ ਹਾਂ। ਇਹ ਪ੍ਰੋਬਲਮ ਸਾਡੇ ਵਿੱਚ ਸ਼ੁਰੂ ਤੋਂ ਹੀ ਹੈ। ਤੁਹਾਡੇ ਵਿੱਚੋਂ ਬਹੁਤ ਸਾਰੇ ਲੋਕਾਂ ਨੇ ਦਿੱਲੀ ਮੈਟਰੋ ਦੀ ਇਹ ਵੀਡੀਓ ਤਾਂ ਜ਼ਰੂਰ ਦੇਖੀ ਹੋਵੇਗੀ।
अब बोल, अब बोल, अब बोल, अब बोल, अब बोल। हंस क्यों रही है?
हंस क्यों रही है?
ਇਸ ਵੀਡੀਓ ਦੇ ਵਿੱਚ ਸਿੱਧਾ ਗਾਲੀ ਗਲੋਚ ਚੱਲ ਰਿਹਾ ਹੈ ਤੇ ਆਲੇ ਦੁਆਲੇ ਬੈਠੇ ਲੋਕਾਂ ਨੂੰ ਵੀ ਇਸ ਚੀਜ਼ ਦੇ ਨਾਲ ਕੋਈ ਫਰਕ ਨਹੀਂ ਪੈ ਰਿਹਾ। ਉਹਨਾਂ ਲਈ ਵੀ ਇਹ ਨਾਰਮਲ ਗੱਲ ਹੈ, ਕਿਉਂਕਿ ਅਸੀਂ ਇਹ ਸਾਰੀਆਂ ਚੀਜ਼ਾਂ ਨੂੰ ਆਪਣੇ ਆਲੇ ਦੁਆਲੇ ਮੋਸਟਲੀ ਹੁੰਦੇ ਦੇਖਦੇ ਹਾਂ। ਸਾਡੇ ਲਈ ਇਹ ਇੱਕ ਨਾਰਮਲ ਚੀਜ਼ ਹੀ ਬਣ ਗਈ ਹੈ। ਕਿਸੇ ਨੂੰ ਗਾਲਾਂ ਕੱਢਦੇ ਦੇਖਣਾ, ਕਿਸੇ ਨੂੰ ਲੜਾਈ ਕਰਦੇ ਦੇਖਣਾ, ਸਾਡੇ ਲਈ ਇਹ ਬਿਲਕੁਲ ਨਾਰਮਲ ਹੋ ਗਿਆ ਹੈ। ਪਰ ਅਸੀਂ ਇਹ ਨਹੀਂ ਦੇਖਦੇ ਕਿ ਉਸ ਜਗ੍ਹਾ ਦੇ ਉੱਪਰ ਹੋਰ ਕਿੰਨੀਆਂ ਮਾਵਾਂ ਭੈਣਾਂ ਬੈਠੀਆਂ ਨੇ ਜਿਹੜੀਆਂ ਬੇਫਜ਼ੂਲ ਦੇ ਵਿੱਚ ਹੀ ਇਹ ਗਾਲਾਂ ਨੂੰ ਸੁਣ ਰਹੀਆਂ ਨੇ। ਇੱਥੇ ਸਭ ਤੋਂ ਵੱਡੀ ਗਲਤੀ ਆਉਂਦੀ ਹੈ ਲਾਅ ਦੀ। ਇੰਡੀਅਨ ਲਾਅ ਇੰਨਾ ਜ਼ਿਆਦਾ ਵੀਕ ਹੈ ਕਿ ਅਜਿਹੇ ਮਸਲਿਆਂ ਦੇ ਵਿੱਚ ਉਹ ਕੱਖ ਵੀ ਨਹੀਂ ਕਰਦਾ। ਉਹ ਤਕਰੀਬਨ ਮੋਸਟਲੀ ਇਸ ਤਰ੍ਹਾਂ ਦੇ ਲੜਾਈ ਝਗੜਿਆਂ ਨੂੰ ਇਗਨੋਰ ਹੀ ਕਰ ਦਿੰਦਾ ਹੈ ਜਿਸ ਦੇ ਵਿੱਚ ਗਾਲੀ ਗਲੋਚ ਕੀਤਾ ਜਾਂਦਾ ਹੈ। ਇਸ ਤੋਂ ਜੇਕਰ ਆਪਾਂ ਅੱਗੇ ਚੱਲੀਏ ਤਾਂ ਹਰ ਸਾਲ India ਦੀ ਸਰਕਾਰ 766 ਮਿਲੀਅਨ ਯੂਰੋ, ਜਿਹੜੇ ਕਿ India ਦੀ ਕਰੰਸੀ ਦੇ ਵਿੱਚ ਬਣਦੇ ਨੇ ਤਕਰੀਬਨ 6000 ਕਰੋੜ ਰੁਪਏ, ਇਹ ਸਾਰੇ ਪੈਸੇ ਉਹ ਗੁਟਕੇ ਨੂੰ ਸਾਫ਼ ਕਰਨ ਦੇ ਵਿੱਚ ਲਗਾ ਦਿੰਦੀ ਹੈ। ਜਿਹੜਾ ਗੁਟਕਾ ਤੇ ਤੰਬਾਕੂ ਖਾ ਖਾ ਕੇ ਥਾਂ ਥਾਂ ਦੇ ਉੱਪਰ ਸੁੱਟਿਆ ਹੁੰਦਾ ਹੈ, ਉਸ ਦੀ ਸਾਫ਼ ਸਫਾਈ ਦੇ ਵਿੱਚ ਹੀ India ਦੀ ਸਰਕਾਰ ਦੇ ਇੱਕ ਸਾਲ ਦੇ ਵਿੱਚ 6000 ਕਰੋੜ ਲੱਗ ਜਾਂਦੇ ਨੇ। ਗੁਟਕੇ ਦਾ ਥੁੱਕ ਕਿੱਥੇ ਸੁੱਟਣਾ ਹੈ, ਕਿੱਥੇ ਨਹੀਂ ਸੁੱਟਣਾ, ਇਸ ਚੀਜ਼ ਨੂੰ ਲੈ ਕੇ India ਦੇ ਵਿੱਚ ਕੋਈ ਵੀ ਸਟ੍ਰਿਕਟ ਲਾਅ ਨਹੀਂ ਹੈ ਤੇ ਇਸ ਚੀਜ਼ ਦਾ ਫਾਇਦਾ ਵੀ ਇਹ ਗੁਟਕੇਬਾਜ਼ ਉਠਾਉਂਦੇ ਨੇ। ਹੁਣ ਤੁਸੀਂ ਆਪ ਸੋਚੋ ਕਿ ਜੇਕਰ ਲੋਕ ਗੁਟਕਾ ਨਾ ਖਾਣ ਜਾਂ ਫਿਰ ਪ੍ਰੋਪਰ ਜਗ੍ਹਾ ਦੇ ਉੱਪਰ ਥੁੱਕ ਸਿੱਟਣ ਤਾਂ ਇਹ 6000 ਕਰੋੜ ਰੁਪਏ India ਦੀ ਸਰਕਾਰ ਦੇ ਬਚ ਜਾਣਗੇ ਤੇ ਇਹ 6000 ਕਰੋੜ ਰੁਪਏ ਨੂੰ ਜੇਕਰ ਸਰਕਾਰ ਚਾਹੇ ਤਾਂ ਕਿੰਨੇ ਲੋਕਾਂ ਦਾ ਫਾਇਦਾ ਇਸ ਨੂੰ ਦੇ ਸਕਦੀ ਹੈ। ਅਫਰੀਕਾ ਦਾ ਇੱਕ ਦੇਸ਼ ਹੈ ਰਵਾਂਡਾ, ਜਿਹੜਾ ਕਿ ਬਹੁਤ ਜ਼ਿਆਦਾ ਗੰਦਾ ਸੀ, ਪਰ ਜਦੋਂ ਉੱਥੋਂ ਦਾ ਇੱਕ ਪ੍ਰੈਜ਼ੀਡੈਂਟ ਬਣਦਾ ਹੈ ਤਾਂ ਉਹ ਇੱਕ ਨਵਾਂ ਲਾਅ ਲੈ ਕੇ ਆਉਂਦਾ ਹੈ। ਉਸ ਲਾਅ ਦੇ ਵਿੱਚ ਕੀ ਹੁੰਦਾ ਹੈ ਕਿ ਹਰ ਇੱਕ ਸੈਟਰਡੇ ਤੁਸੀਂ ਆਪਣੇ ਘਰ ਦੇ ਬਾਹਰ ਸਫਾਈ ਕਰਨੀ ਹੈ, ਤੁਸੀਂ ਆਪਣੀ ਦੁਕਾਨ ਦੇ ਬਾਹਰ ਸਫਾਈ ਕਰਨੀ ਹੈ, ਤੁਸੀਂ ਰੋਡ ਦੇ ਉੱਪਰੋਂ ਸਫਾਈ ਕਰਨੀ ਹੈ। ਅਫਰੀਕਾ ਦੇ ਇਸ ਦੇਸ਼ ਦੇ ਵਿੱਚ ਜੇਕਰ ਕੋਈ ਇਨਸਾਨ ਸਫਾਈ ਨਹੀਂ ਕਰਦਾ ਸੈਟਰਡੇ ਦੇ ਦਿਨ ਤਾਂ ਉਸ ਨੂੰ ਬਹੁਤ ਜ਼ਿਆਦਾ ਫਾਈਨ ਦੇਣਾ ਪੈਂਦਾ ਹੈ ਤੇ ਇੱਥੋਂ ਤੱਕ ਕਿ ਜੇਲ੍ਹ ਵੀ ਹੋ ਸਕਦੀ ਹੈ। ਮਤਲਬ ਕਿ 18 ਸਾਲ ਤੋਂ ਲੈ ਕੇ 65 ਸਾਲ ਦਾ ਇਨਸਾਨ, ਚਾਹੇ ਉਹ ਕੋਈ ਵੀ ਮਿਨਿਸਟਰ ਕਿਉਂ ਨਾ ਹੋਵੇ ਜਾਂ ਫਿਰ ਪ੍ਰਾਈਵੇਟ ਫਰਮ ਦੇ ਵਿੱਚ ਕੰਮ ਕਰਨ ਵਾਲਾ ਹੋਵੇ ਜਾਂ ਫਿਰ ਵਿਹਲਾ ਹੋਵੇ, ਉਸ ਨੂੰ ਵੀ ਸਫਾਈ ਕਰਨੀ ਜ਼ਰੂਰੀ ਹੈ ਇਸ ਦੇਸ਼ ਦੇ ਵਿੱਚ। ਤੇ ਇਹੀ ਕਾਰਨ ਕਰਕੇ ਹੁਣ ਉੱਥੋਂ ਦੇ ਲੋਕ ਸੜਕਾਂ ਦੇ ਉੱਪਰ ਕੂੜਾ ਨਹੀਂ ਸੁੱਟਦੇ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਸਾਨੂੰ ਹੀ ਸਫਾਈ ਕਰਨੀ ਪਵੇਗੀ। India ਦੇ ਵਿੱਚ ਆਪਾਂ ਜਿੱਥੇ ਦੇਖੀਏ ਅਸੀਂ ਉੱਥੇ ਹੀ ਕੂੜਾ ਸੁੱਟ ਦਿੰਦੇ ਹਾਂ। ਸਾਡਾ ਮਾਈਂਡ ਸੈਟ ਕੀ ਹੈ ਕਿ ਸਫਾਈ ਕਰਨਾ ਤਾਂ ਸਿਰਫ ਸਫਾਈ ਵਾਲੇ ਦਾ ਕੰਮ ਹੈ, ਸਾਡਾ ਨਹੀਂ ਹੈ। ਅਸੀਂ ਰੋਡ ਦੇ ਉੱਪਰ ਇੱਧਰ ਉੱਧਰ ਕੂੜੇ ਸੁੱਟਦੇ ਰਹਿੰਦੇ ਹਾਂ ਤੇ ਬਾਅਦ ਦੇ ਵਿੱਚ ਭਾਲਦੇ ਹਾਂ USA ਤੇ ਯੂਰਪ ਦੇ ਵੀਜ਼ੇ। ਸਿੰਗਾਪੁਰ ਵਰਗੇ ਦੇਸ਼ ਦੇ ਵਿੱਚ ਜੇਕਰ ਤੁਸੀਂ ਚਿੰਗਮ ਖਾਂਦੇ ਫੜੇ ਜਾਂਦੇ ਹੋ ਤਾਂ ਤੁਹਾਨੂੰ ਜੇਲ੍ਹ ਹੋਣਾ ਪੱਕਾ ਹੈ, ਪਰ India ਦੇ ਵਿੱਚ ਅਜਿਹੀ ਕੋਈ ਪੌੜੀ ਨਹੀਂ ਹੋਵੇਗੀ ਜਿਸ ਦੇ ਉੱਪਰ ਗੁਟਕੇ ਦੀ ਪਿਚਕਾਰੀ ਨਾ ਲੱਗੀ ਹੋਵੇ। ਇੱਥੇ ਇਕੱਲੇ ਲੋਕਾਂ ਦਾ ਹੀ ਕਸੂਰ ਨਹੀਂ ਹੈ, ਬਲਕਿ ਇੰਡੀਅਨ ਗਵਰਨਮੈਂਟ ਦਾ ਵੀ ਕਸੂਰ ਹੈ ਕਿ ਉਹਨਾਂ ਨੇ ਅਜਿਹੇ ਸਖਤ ਕਾਨੂੰਨ ਹੀ ਨਹੀਂ ਬਣਾਏ ਜਿਨ੍ਹਾਂ ਦੇ ਕਰਕੇ ਲੋਕ ਇਸ ਚੀਜ਼ ਤੋਂ ਡਰਨ ਤੇ ਉਹ ਘੱਟ ਕੂੜਾ ਕਰਕਟ ਜਾਂ ਗੰਦ ਫੈਲਾਉਣ। ਪਰ ਗਵਰਨਮੈਂਟ ਜੁਰਮਾਨਾ ਲਗਾ ਕੇ ਵੀ ਕੀ ਕਰ ਲਵੇਗੀ? ਜਿਹੜੀਆਂ ਚੀਜ਼ਾਂ ਦੇ ਉੱਪਰ ਜੁਰਮਾਨੇ ਲੱਗੇ ਹੋਏ ਨੇ ਅਸੀਂ ਤਾਂ ਉੱਥੇ ਵੀ ਬਾਜ਼ ਨਹੀਂ ਆਉਂਦੇ, ਜਿਵੇਂ ਕਿ ਰੈੱਡ ਲਾਈਟ ਨੂੰ ਜੰਪ ਕਰਨਾ ਤੇ ਓਵਰ ਸਪੀਡਿੰਗ, ਇਹਨਾਂ ਸਾਰੀਆਂ ਚੀਜ਼ਾਂ ਦੇ ਉੱਪਰ ਜੁਰਮਾਨੇ ਹੁੰਦੇ ਨੇ, ਪਰ ਫਿਰ ਵੀ ਅਸੀਂ ਬਿਲਕੁਲ ਵੀ ਪਰਵਾਹ ਨਹੀਂ ਕਰਦੇ। ਅੱਜ ਕੱਲ੍ਹ ਰੈਸ਼ ਡਰਾਈਵਿੰਗ ਕਰਨਾ, ਓਵਰ ਸਪੀਡਿੰਗ ਕਰਨਾ, ਇਹ ਸਾਰੀਆਂ ਚੀਜ਼ਾਂ ਨਾਰਮਲ ਹੋ ਗਈਆਂ ਨੇ। ਇਸ ਵੀਡੀਓ ਦੇ ਵਿੱਚ ਹੀ ਤੁਸੀਂ ਦੇਖ ਲਓ, ਰਜਤ ਦਲਾਲ ਇੱਕ ਕਾਰ ਚਲਾਉਂਦਾ ਹੈ ਤੇ ਕਾਰ ਚਲਾਉਂਦੇ ਉਹ ਰੈਸ਼ ਡਰਾਈਵਿੰਗ ਕਰਦਾ ਹੈ ਤੇ ਉਸ ਨੂੰ ਜਦੋਂ ਪਤਾ ਲੱਗਦਾ ਹੈ ਕਿ ਉਸ ਦੀ ਕਾਰ ਦੀ ਵਜ੍ਹਾ ਨਾਲ ਇੱਕ ਇਨਸਾਨ ਡਿੱਗ ਪਿਆ ਹੈ ਤਾਂ ਉਹ ਕਹਿੰਦਾ ਹੈ, ਅੱਛਾ ਕੋਈ ਗੱਲ ਨਹੀਂ, ਜੇ ਡਿੱਗ ਪਿਆ ਫਿਰ ਕਿੱਡੀ ਗੱਲ ਹੈ। ਇੰਨੀ ਜ਼ਿਆਦਾ ਨਾਰਮਲ ਹੋ ਚੁੱਕੀ ਹੈ ਇੱਕ ਇਨਸਾਨ ਦੀ ਜ਼ਿੰਦਗੀ ਦੀ ਕੀਮਤ India ਦੇ ਵਿੱਚ। ਤੇ ਰਜਤ ਦਲਾਲ ਵਰਗੇ ਯੂਟਿਊਬਰ ਬਹੁਤ ਜ਼ਿਆਦਾ ਲੋਕਾਂ ਦੇ ਫੇਵਰੇਟ ਨੇ। ਹੁਣ ਤੁਸੀਂ ਆਪ ਸੋਚੋ ਕਿ ਜਿਹੜੇ ਇਹਨਾਂ ਦੇ ਫੈਨ ਨੇ ਉਹ ਕਿੱਦਾਂ ਦੇ ਹੋਣਗੇ।
ਹੁਣ ਇਸ ਦਾ ਹੱਲ ਕੀ ਹੈ? India ਦੇ ਹਰ ਇੱਕ ਸਕੂਲ ਦੇ ਵਿੱਚ ਸਿਵਿਕ ਸੈਂਸ ਨਾਮ ਦਾ ਤੇ ਡਿਸਪਲਿਨ ਨਾਮ ਦਾ ਇੱਕ ਸਬਜੈਕਟ ਜ਼ਰੂਰ ਹੋਣਾ ਚਾਹੀਦਾ ਹੈ, ਜਿਸ ਦੇ ਵਿੱਚ ਇਹੀ ਚੀਜ਼ਾਂ ਸਿਖਾਈਆਂ ਜਾਣ ਕਿ ਤੁਸੀਂ ਕਿਸ ਤਰ੍ਹਾਂ ਦਾ ਬਿਹੇਵੀਅਰ ਕਰਨਾ ਹੈ, ਕਿੱਦਾਂ ਟਰੀਟ ਕਰਨਾ ਹੈ, ਗੰਦ ਨਹੀਂ ਪਾਉਣਾ, ਆਪਣੇ ਆਪ ਦੀ ਸਫਾਈ ਰੱਖਣੀ ਹੈ। ਇਹ ਸਾਰੀਆਂ ਚੀਜ਼ਾਂ ਸ਼ੁਰੂ ਤੋਂ ਹੀ ਬੱਚੇ ਦੇ ਮਨ ਦੇ ਵਿੱਚ ਸਕੂਲ ਦੇ ਵਿੱਚ ਹੀ ਸਿਖਾਈਆਂ ਜਾਣ। ਅਗਲਾ ਅਸੀਂ ਕੀ ਕਰ ਸਕਦੇ ਹਾਂ ਕਿ ਥੋੜਾ ਜਿਹਾ ਅਸੀਂ ਲਾਅ ਸਟ੍ਰਿਕਟ ਬਣਾਈਏ। ਕੋਈ ਪਬਲਿਕ ਪਲੇਸ ਦੇ ਵਿੱਚ ਗੰਦ ਪਾਉਂਦਾ ਹੈ, ਪਬਲਿਕ ਪਲੇਸ ਦੇ ਵਿੱਚ ਕੋਈ ਗਾਲੀ ਗਲੋਚ ਕਰਦਾ ਹੈ, ਤਾਂ ਉਸ ਦੇ ਉੱਪਰ ਬਹੁਤ ਜ਼ਿਆਦਾ ਮੋਟਾ ਫਾਈਨ ਰੱਖਿਆ ਜਾਵੇ। ਇਹ ਫਾਈਨ ਇੰਨਾ ਜ਼ਿਆਦਾ ਹੋਵੇ ਕਿ ਅਗਲੀ ਵਾਰ ਗੰਦ ਪਾਉਣ ਤੋਂ ਅਤੇ ਗਾਲੀ ਗਲੋਚ ਕਰਨ ਤੋਂ ਇਨਸਾਨ 10 ਵਾਰ ਪਹਿਲਾਂ ਸੋਚੇ। ਤੁਹਾਨੂੰ ਕੀ ਲੱਗਦਾ ਹੈ ਕਿ ਇਸ ਤੋਂ ਬਿਨਾਂ ਹੋਰ ਉਹ ਕਿਹੜੇ ਰਾਹ ਨੇ ਜਿਨ੍ਹਾਂ ਦੇ ਨਾਲ ਅਸੀਂ ਸਿਵਿਕ ਸੈਂਸ ਦੇ ਵਿੱਚ ਥੋੜਾ ਬਹੁਤਾ ਸੁਧਾਰ ਕਰ ਸਕਦੇ ਹਾਂ? ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ।